ਦਾਣਾ ਮੰਡੀ ਭਗਤਾਂ ਵਾਲਾ ਵਿਖੇ ਕਣਕ ਦੀ ਫਸਲ ਦੀ ਆਮਦ ਸ਼ੁਰੂ ਹੋ ਚੁੱਕੀ ਹੈ। ਇਸ ਸੰਬੰਧ ਵਿੱਚ Fastway ਨਿਊਜ਼ ਟੀਮ ਨੇ ਦਾਣਾ ਮੰਡੀ ਭਗਤਾਂ ਵਾਲਾ ਦਾ ਦੌਰਾ ਕੀਤਾ ਅਤੇ ਇੱਥੇ ਸਥਿਤੀ ਦਾ ਜਾਇਜ਼ਾ ਲਿਆ। ਦਾਣਾ ਮੰਡੀ ਭਗਤਾਂ ਵਾਲਾ ਦੇ ਪ੍ਰਧਾਨ ਅਮਨਦੀਪ ਸਿੰਘ ਛੀਨਾ ਨੇ ਦੱਸਿਆ ਕਿ ਮੰਡੀ ਵਿੱਚ ਕਣਕ ਦੀ ਆਮਦ ਸ਼ੁਰੂ ਹੋਣ ਨਾਲ ਸਰਕਾਰੀ ਖਰੀਦ ਵੀ ਸ਼ੁਰੂ ਹੋ ਚੁੱਕੀ ਹੈ। ਮੰਡੀ ਵਿੱਚ ਆਪਣੀ ਫਸਲ ਲੈ ਕੇ ਆਉਣ ਵਾਲੇ ਕਿਸਾਨਾਂ ਲਈ ਕੀਤੇ ਗਏ ਪ੍ਰਬੰਧਾਂ ਬਾਰੇ ਉਹਨਾਂ ਨੇ ਆਖਿਆ ਕਿ ਪੰਜਾਬ ਸਰਕਾਰ ਦੀਆਂ ਹਦਾਇਤਾਂ ਤੇ ਜਿੱਥੇ ਜ਼ਿਲ੍ਹਾ ਪ੍ਰਸ਼ਾਸਨ ਅਤੇ ਮਾਰਕੀਟ ਕਮੇਟੀ ਵੱਲੋਂ ਸਾਰੇ ਪ੍ਰਬੰਧ ਕੀਤੇ ਗਏ ਹਨ, ਉਥੇ ਮੰਡੀ ਦੇ ਆੜ੍ਹਤੀਆਂ ਨੇ ਵੀ ਆਪਣੇ ਵੱਲੋਂ ਸਾਰੇ ਪ੍ਰਬੰਧ ਪੂਰੇ ਕਰ ਲਏ ਹਨ। ਦਾਣਾ ਮੰਡੀ ਭਗਤਾਂ ਵਾਲਾ ਦੇ ਆੜ੍ਹਤੀਆਂ ਨੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਹੈ ਕਿ ਕਣਕ ਦੀ ਢੁਆਈ ਲਈ ਟਰਾਂਸਪੋਰਟ ਦਾ ਬਿਹਤਰ ਪ੍ਰਬੰਧ ਕੀਤਾ ਜਾਵੇ।
ਸਾਡੇ ਵੱਲੋਂ ਵੇਖੋ ਜਿਹੜੀਆਂ ਤਿਆਰੀਆਂ ਨੇ, ਕਿਸਾਨ ਨੇ ਆਉਣਾ ਵਾ, ਸਾਡੇ ਕੋਲ ਪਾਵਰ ਕਲੀਨਰ ਦੇ ਵਾਸਤੇ ਤਿਆਰ ਆ, ਉਹਦੇ ਵਾਸਤੇ ਬਹਿਣ ਵਾਸਤੇ ਪਾਣੀ ਦਾ ਪ੍ਰਬੰਧ ਆ, ਤਰਪਾਲਾਂ ਦਾ ਪ੍ਰਬੰਧ ਆ, ਕੰਡੇ ਰੈਡੀ ਨੇ। ਜੋ ਆੜ੍ਹਤੀ ਨੇ ਪ੍ਰਬੰਧ ਜੋ ਕਿਸਾਨ ਵਾਸਤੇ ਕਰਨਾ, ਉਹ ਸਾਡੇ ਕੋਲ ਸਾਰਾ ਪ੍ਰਬੰਧ ਮੁਕੰਮਲ ਹੈ। ਉਹਦੇ ਵਿੱਚ ਮੈਨੂੰ ਨਹੀਂ ਲੱਗਦਾ ਸਰਕਾਰ ਦਾ ਕੋਈ ਸੁਧਾਰ ਹੈਗਾ, ਉਹ ਫੇਰ ਆਉਣ ਵਾਲੇ ਸਮੇਂ ਦੇ ਵਿੱਚ ਰੌਲਾ ਰੱਪਾ ਹੀ ਪਊਗਾ। ਦੇਖੋ, ਲੋਕਲ ਮਾਲ ਸਾਡਾ ਜਾਣਾ, ਲੋਕਲ ਮਾਲ ਇੱਕ ਕਿਲੋਮੀਟਰ ਦੇ ਵਿੱਚ ਜਾਣਾ, ਇੱਥੋਂ ਗੱਡੀ ਲੱਥਣੀ ਤੇ ਉੱਥੇ ਲੈ ਜਾਣੀ ਆ, ਉਹਦਾ ਕਿਰਾਇਆ ਕੋਈ ਨਹੀਂ, ਨਾ ਕੋਈ ਟਰਾਂਸਪੋਰਟ ਚੁੱਕਦਾ, ਨਾ ਕੋਈ ਟੈਂਡਰ ਪਾਉਂਦਾ। ਉਹ ਮੁੜ ਕੇ ਆਹ ਐਂਡ ਤੇ ਆੜ੍ਹਤੀ ਦੇ ਜਿਹੜਾ ਵਾ ਉਹ ਗੱਲ ਬਿਪਤਾ ਪੈ ਜਾਂਦੀ ਹੈ। ਸਰਕਾਰ ਨੂੰ ਇਹਦੇ ਉੱਤੇ ਜਿਹੜੀ ਕੋਈ ਸਹੀ ਪ੍ਰਣਾਲੀ ਬਣਾਉਣੀ ਚਾਹੀਦੀ ਹੈ, ਜਿਹੜਾ ਲੋਕਲ ਮਾਲ ਲੱਗ ਆ ਉਹਦੇ ਉੱਤੇ ਜਿਹੜਾ ਕਿਰਾਏ ਤੇ ਕੁਛ ਨਾ ਕੁਛ ਸੁਧਾਰ ਕਰਨਾ ਚਾਹੀਦਾ। ਕਿਸਾਨਾਂ ਨੂੰ ਵੇਖੋ ਇਹ ਬੇਨਤੀ ਹੈ ਤੇ ਅਪੀਲ ਵੀ ਆ, ਸਰਕਾਰ ਨੇ ਬਾਰਾਂ ਮੋਇਸਚਰ ਕਣਕ ਲੈਣੀ ਹੈ ਤੇ ਉਹ ਮੇਰੇ ਵੀਰ ਇਹਨਾਂ ਦਿਨਾਂ ਦੇ ਵਿੱਚ ਜ਼ਰੂਰ ਆ ਕੇ, ਕਿਸਾਨ ਵੀਰ ਛੇ ਮਹੀਨੇ ਵੇਟ ਕਰਦੇ ਆ, ਪਰ ਇਹਨਾਂ ਦਿਨਾਂ ਦੇ ਵਿੱਚ ਇੱਕ ਦੋ ਦਿਨ ਨਹੀਂ ਵੇਟ ਕਰਦੇ। ਉਹ ਜਲਦਬਾਜ਼ੀ ਦੇ ਵਿੱਚ ਜਿਹੜਾ ਪੰਦਰਾਂ ਸੋਲਾਂ ਮੋਇਸਚਰ ਲਿਆ ਕੇ ਮੰਡੀਆਂ ਦੇ ਵਿੱਚ ਸੁੱਟ ਦਿੰਦੇ ਆ ਤੇ ਤੁਸੀਂ ਹੁਣ ਹੀ ਵੇਖ ਵੇਖ ਰਹੇ ਮੰਡੀ ਦੇ ਵਿੱਚ ਕਣਕ ਖਿਲਾਰੀ ਹੈ। ਕਿਸਾਨਾਂ ਨੂੰ ਬੇਨਤੀ ਹੈ ਕਿ ਬਾਰਾਂ ਮੋਇਸਚਰ ਫਸਲ ਜਿਹੜੀ ਆ ਸਰਕਾਰ ਨੇ ਖਰੀਦਣੀ ਹੈ ਤੇ ਬਾਰਾਂ ਮੋਇਸਚਰ ਮੰਡੀਆਂ ਦੇ ਵਿੱਚ ਲੈ ਕੇ ਆਉਣ, ਨਾ ਤੇ ਕਿਸਾਨ ਨੂੰ ਉਹਦੇ ਵਿੱਚ ਪਰੇਸ਼ਾਨੀ ਆਵੇ ਤੇ ਨਾ ਕਿਸੇ ਆੜ੍ਹਤੀ ਨੂੰ ਆਵੇ। ਇਸ ਵਾਰ ਜਿਹੜਾ ਰੇਟ ਹੈ ਚੌਵੀ ਸੌ ਪੱਚੀ ਰੁਪਏ ਰਿਹਾ। ਜਿਵੇਂ ਅੱਜ ਹੀ ਸ਼ੁਰੂ ਹੋਣੀ ਹੈ ਕਣਕ, ਅੱਜ ਪਰਚੇਜ ਸ਼ੁਰੂ ਹੋਣੀ ਆ, ਅੱਜ ਤੋਂ ਤੁਲਾਈ ਸ਼ੁਰੂ ਹੋਊਗੀ, ਫਿਰ ਹੀ ਸ਼ਾਮ ਨੂੰ ਪਤਾ ਲੱਗੂਗਾ ਕਿਸਾਨ ਤੋਂ ਵੀ ਕਿੰਨਾ ਉਹਦਾ ਜਿਹੜਾ ਵਾ ਉਹ ਝਾੜ ਨਿਕਲਦਾ।
ਦੇਖੋ, ਮੰਡੀਆਂ 'ਚ ਕਣਕ ਮੋਇਸਚਰ ਵਾਲੀ ਸ਼ੁਰੂ ਹੋਈ ਹੈ, ਜਿਹੜੀ ਅਸਲੀ ਕਣਕ ਉਹ ਦੋ ਚਾਰ ਦਿਨ ਉਹਨੂੰ ਲੱਗਣਗੇ ਜੇ ਬਾਰਾਂ ਮੋਇਸਚਰ ਜੋ ਸਰਕਾਰ ਨੇ ਖਰੀਦਣੀ ਹੈ। ਸਰਕਾਰ ਦੇ ਪ੍ਰਬੰਧ ਬਿਲਕੁਲ ਮੁਕੰਮਲ ਹੈ ਜੀ। ਜੇ ਸੁੱਕੀ ਕਣਕ ਆਵੇ ਬਾਰਾਂ ਮੋਇਸਚਰ ਸਰਕਾਰ ਖਰੀਦਣ ਨੂੰ ਤਿਆਰ ਹੈ ਜੀ। ਆੜ੍ਹਤੀਆਂ ਵੱਲੋਂ ਵੀ ਪ੍ਰਬੰਧ ਮੁਕੰਮਲ ਹੈ ਜੀ। ਦੇਖੋ ਜੀ, ਆਪਣੇ ਪਾਵਰ ਕਲੀਨਰ ਹੋ ਗਏ, ਤਰਪਾਲਾਂ ਹੋਈਆਂ, ਬੈਠਣ ਨੂੰ ਬੈਂਚ ਹੋਏ, ਪਾਣੀ ਪੀਣ ਨੂੰ, ਇਸ ਤਰ੍ਹਾਂ ਕਰਕੇ ਜੋ ਵੀ ਕਿਸਾਨ ਨੂੰ ਜ਼ਰੂਰਤ ਆ ਉਹ ਬਿਲਕੁਲ ਪ੍ਰਬੰਧ ਮੁਕੰਮਲ ਹੈ।
ਕਣਕ ਦੀ ਨਵੀਂ ਫਸਲ ਦੀ ਆਮਦ ਦਾਣਾ ਮੰਡੀ ਭਗਤਾਂ ਵਾਲਾ ਵਿਖੇ ਸ਼ੁਰੂ ਹੋ ਚੁੱਕੀ ਹੈ। ਇਸ ਸੰਬੰਧੀ ਗੱਲਬਾਤ ਕਰਦਿਆਂ ਮੰਡੀ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਅਮਨਦੀਪ ਸਿੰਘ ਛੀਨਾ ਨੇ ਦੱਸਿਆ ਕਿ ਸਰਕਾਰ ਵੱਲੋਂ ਜਿੱਥੇ ਸਾਰੇ ਪ੍ਰਬੰਧ ਪੂਰੇ ਕੀਤੇ ਗਏ ਹਨ ਮੰਡੀ ਵਿਖੇ, ਉੱਥੇ ਹੀ ਕਿਸਾਨਾਂ ਦੀ ਸਹੂਲਤ ਲਈ ਆੜ੍ਹਤੀਆਂ ਵੱਲੋਂ ਵੀ ਸਾਰੇ ਪ੍ਰਬੰਧ ਮੁਕੰਮਲ ਕੀਤੇ ਗਏ ਹਨ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ।